ਯਾਰ ਭਾਈ ਪੇਪਰ ਭਰਨ ਨੂੰ ਪਤਾ ਕੀ ਉਹ ਲੀਗਲ ਟਰਮਸ ਆ ਜਦੋਂ ਉਹਦੇ ਕੋਲੇ ਖਾਤਾ ਹੀ ਹੈ ਨਹੀਂ ਸਭ ਤੋਂ ਪਹਿਲੀ ਗੱਲ ਕਹਿੰਦਾ ਮੇਰੇ ਕੋਲੇ ਉਹਨੇ ਡਿਨਾਈ ਕਰਤਾ ਹੂੰ ਹੁਣ ਇਹਦੇ ਨਾਲ ਖਾਤਾ ਲੱਗੂਗਾ ਇਸ ਚ ਗਵਰਨਮੈਂਟ ਦਾ ਤਾਂ ਕੋਈ ਕਸੂਰ ਨਹੀਂ ਨਾ ਹਾਂ ਹਾਂ ਟੈਕਨੀਕਲ ਟਰਮਸ ਆ ਇਹ ਹੁਣ ਜਿਹੜਾ ਇਲੈਕਸ਼ਨ ਦਾ ਖਰਚਾ ਉਹ ਇੱਕ ਖਾਤੇ ਚ ਹੋਣਾ ਹੂੰ ਉਸ ਚ ਹੀ ਪੈਸੇ ਆਉਣੇ ਉਹ ਚੋ ਹੀ ਖਰਚਾ ਹੋਣਾ ਜਿਹੜਾ ਕਰੋੜ ਰੁਪਇਆ ਲੱਗਦਾ ਇਲੈਕਸ਼ਨ ਤੇ ਉਹਦੇ ਕੋ ਉਹ ਕਹਿੰਦਾ ਮੇਰੇ ਕੋ ਖਾਤਾ ਹੈ ਨਹੀਂ ਹੂੰ ਉਹਨੇ ਇਸ ਚ ਗਵਰਨਮੈਂਟ ਨੇ ਤਾਂ ਕੁਝ ਨਹੀਂ ਕੀਤਾ ਇਸ ਫਿਰ ਐਸੇ ਜੀ ਪੀਸੀ ਕਰੂਗੀ ਨਾ ਕੀ ਇਹ ਤੇ ਖਰਚਾ ਸਾਰੇ ਤੇ ਜਿੰਨੀ ਵੀ ਕੈਂਪਿੰਗ ਕਰਨਗੇ ਨਹੀਂ ਵੀਰੇ ਉਹ ਨਹੀਂ ਕਰ ਸਕਦੇ ਆ ਕੈਂਡੀਡੇਟ ਨੂੰ ਆਪਦੇ ਖਾਤੇ ਖਾਤੇ ਚੋਂ ਕਰਨਾ ਖਾਤਾ ਦੇਣਾ ਪੈਂਦਾ ਯਾਰ ਇੱਕ ਫਾਰਮਾਂ ਦੇ ਨਾਲ ਅੱਛਾ ਓਕੇ ਸਮਝ ਗਿਆ ਮੈਂ ਹਾਂ ਠੀਕਾ ਠੀਕਾ ਜ਼ਰੂਰੀ ਆ ਉਹ ਫਿਰ ਖਾਤਾ ਖਲਾ ਦੇਣਾ ਦਾ ਯਾਰ ਬੰਦਾ ਡਾਇਰੈਕਟ ਤਾਂ ਸ਼ੋ ਹੋ ਰਿਹਾ ਵੀ ਇਸ ਟਾਈਮ ਏਜੰਸੀਆਂ ਦਾ ਬੰਦਾ ਡਾਇਰੈਕਟ ਦਾ ਸ਼ੋ ਹੋ ਰਿਹਾ ਹੈ ਬਾਈ ਖਾਤਾ ਆਇਨ ਹੀ ਨਾ ਖੁੱਲ ਸਕਦਾ ਹੂੰ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲੂ ਜੇ ਮੈਨੂੰ ਨਹੀਂ ਮਿਲਦੀ ਤਾਂ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲਜੂ ਅੰਦਰ ਜਾ ਕੇ ਉਹ ਫਾਰਮ ਸਾਈਨ ਕਰਾਉਣ ਦੀ ਬਾਈ ਇੱਥਿਓ ਤੂੰ ਆ ਇੱਥਿਓ ਮੈਂ ਆ ਦੇਖ ਲਈ ਤੇਰੇ ਸਾਹਮਣੇ ਸਾਰਾ ਕੁਝ ਹੋ ਜਾਣਾ ਨਹੀਂ ਨਹੀਂ ਮੈਂ ਤੁਹਾਨੂੰ ਟੈਕਨੀਕਲ ਗੱਲਾਂ ਦੱਸੀਆਂ ਨਾ ਵੀ ਫੇਰ ਸਾਥ ਕਿੱਧਰ ਨੂੰ ਹੁੰਦੀਆਂ ਗੱਲਾਂ ਹੂੰ ਕਿ ਮੈਨੂੰ ਪਰਮਿਸ਼ਨ ਨਹੀਂ ਮਿਲ ਰਹੀ ਐਜ਼ ਅ ਵਕੀਲ ਵਜੋਂ ਵੀ ਤੇ ਬੈਂਕ ਨੂੰ ਪਰਮਿਸ਼ਨ ਮਿਲ ਗਈ ਉੱਥੇ ਜਾ ਕੇ ਖਾਤਾ ਖਲਾਉਂਦੀ ਬਿਲਕੁਲ ਸਹੀ ਗੱਲ ਆ ਭਾਈ ਪਰ ਆਪਣੇ ਲੋਕ ਕਿਉਂ ਨਹੀਂ ਸਮਝਦੇ ਯਾਰ ਗੱਲਾਂ ਇਹ ਹਜੇ ਤੱਕ ਬੀਜੇਪੀ ਨੇ ਬੰਦਾ ਨਹੀਂ ਖੜਾ ਕੀਤਾ ਉੱਥੋਂ ਬਿਲਕੁਲ ਸਹੀ ਗੱਲ ਆ ਯਾਰ ਸਿੱਧਾ ਸ਼ਰਿਆਮੇ ਸ਼ੋ ਹੋ ਰਿਹਾ ਭਾਈ ਸਿੱਧਾ ਸ਼ਰਿਆਮੇ ਸ਼ੋ ਹੋ ਰਿਹਾ ਵੀ ਭਾਈ ਇਹ ਬੰਦਾ ਉਹਨਾਂ ਦਾ ਜੇ ਇੰਨੇ ਚੱਚ ਦਾ ਬੰਦਾ ਜਿਵੇਂ ਪੰਥਕ ਪਾਰਟੀ ਦੂਈ ਕਹਿੰਦੇ ਨੇ ਸਿਮਰਜੀਤ ਮਾਨ ਦੀ ਉਹਨੇ ਕਿਉਂ ਟਿਕਟ ਨਹੀਂ ਦਿੱਤੀ ਇਹਨੂੰ ਆ ਉਹ ਕਹੀ ਜਾਂਦਾ ਮੈਂ ਟਿਕਟ ਦੇਣ ਨੂੰ ਤਿਆਰ ਸੀ ਕਹਿੰਦਾ ਲਤੀਨੀ ਇਹ ਹਾਂ ਆ ਲਤੀਨੀ ਉਹਨੇ ਹਾਂ ਹੁਣ ਤੁਸੀਂ ਆਪੇ ਦੇਖ ਲਓ ਹਿਸਾਬ-ਕਤਬ ਲਾ ਕੇ ਵੀ ਕੀ ਆ ਆਪਣੇ ਲੋਕਾਂ ਨੂੰ ਹੇਠ ਤੱਕ ਇਹ ਸਮਝ ਨਹੀਂ ਲੱਗੀ ਵੀ ਗੇਰੀ ਗੇਮ ਕੀ ਪਾ ਰਹੇ ਨੇ ਬੰਦੇ ਇਹ ਕਈ ਗੋਸ਼ਾ ਇੱਥੇ ਕਈ ਗੋਸ਼ਾ ਚੱਲੀ ਜਾਂਦਾ ਸਹੀ ਗੱਲ ਆ ਸਹੀ ਗੱਲ ਆ ਹੋਸ਼ਣਾ ਬਾਈ ਨਮੀਤਾ ਜੀ ਕਹਿਮਾ ਉਹਨਾਂ ਨੂੰ ਆਏ ਆ ਮੇਰੇ ਤੋਂ ਵੀ ਵੀ ਇਹ ਨਾ ਹੀ ਇੱਥੇ ਆਵੇ ਇਹਨਾਂ ਨੂੰ ਬਾਈ ਡਾਰਾ ਸਮਝਦਾ ਨਾ ਕਾ ਬੀ ਕੋਸ਼ ਇਹ ਜਾਂ ਕੋਈ ਨਿਕਲ ਨਾ ਜਾਵੇ ਮੂੰਹ ਦੇ ਵਿੱਚੋਂ ਵੀ ਕਿਤੇ ਹੋਰੇ ਗੇਮ ਪੈ ਜਾਵੇ ਹਾਂ ਉਹ ਮੈਨੂੰ ਉਹਨਾਂ ਨਾਲ ਆਏ ਆ ਵੀ ਇਹ ਨਾ ਹੀ ਆਇਆ ਕਰੇ ਹਾਂ ਆ ਹੁਣ ਹਰਪਾਲ ਦੇ ਤੁਸੀਂ ਬਿਆਨ ਸੁਣੇ ਹੋ ਜਿਹੜਾ ਆਪਣੇ ਉਹ ਖੜਿਆ ਸੀ ਖੰਡੂਰ ਸਾਹਿਬ ਦੇ ਉੱਤੇ ਨਹੀਂ ਮੈਂ ਨਹੀਂ ਸੁਣੇ ਤਾਨੂੰ ਬਾਅਦ ਚ ਮੈਂ ਸੈਂਡ ਕਰੋ ਬਿਆਨ ਸੁਣ ਕੇ ਦੇਖਿਓ ਬੰਦਾ ਕਹਿ ਰਿਹਾ ਕਹਿੰਦਾ ਪੰਥ ਪਿੱਛੇ ਕਹਿੰਦਾ ਜੇ ਮੇਰੀ ਜਾਨ ਵੀ ਜਾਣੀ ਪਈ ਕਹਿੰਦਾ ਮੈਂ ਉਹ ਬੰਦੀ ਸਿੰਘ ਉਹ ਵੀ ਛਡਾ ਲੂ ਯਾਰ ਭਾਈ ਗੱਲ ਆਏ ਆ ਹੁਣ ਟੈਕਨੀਕਲੀ ਲੜਾਈ ਲੜਨੀ ਆ ਪਾ ਕਹਿੰਦੇ ਅਮਰਤਾਲ ਸਟਰੋਂਗ ਆ ਲੜ ਸਕਦਾ ਪਰ ਫਿਰ ਮਦਰ ਕਿਹੜੀ ਕਪੈਸਿਟੀ ਚ ਲੜੂਗੀ ਤਾਂ ਮਦਰ ਫਿਰ ਉਹ ਤਾਂ ਫਿਰ ਪਿੰਡ ਵਾਲੀ ਗੱਲ ਹੋ ਗਈ ਨਾ ਵੀ ਸਰਪੰਚ ਮੇਰੀ ਮਾਂ ਬਣ ਗਈ ਮੋਰੇ ਪ੍ਰਧਾਨਗੀ ਮੋਦੇ ਮੁੰਡੇ ਚੱਲਦੀ ਆ ਨਹੀਂ ਨਹੀਂ ਮੁੰਡੇ ਦੀ ਥੋੜੀ ਹੰਝਲ ਨਹੀਂ ਮੁੰਡਾ ਤਾਂ ਅੰਦਰ ਹੀ ਆ ਫਿਰ ਨਹੀਂ ਕਹਿਣ ਦਾ ਮਤਲਬ ਇਹ ਆ ਦੂਜੇ ਨੂੰ ਚਲਾ ਦੂ ਫਿਰ ਤਾਂ ਜਿਹੜਾ ਲਾਇਕ ਬੰਦਾ ਉਹਨੂੰ ਖੜਾ ਕਰੋ ਫਿਰ ਤੁਸੀਂ ਪੰਥ ਦਾ ਤਾਂ ਮਜ਼ਾਕ ਹੀ ਬਣਾਤਾ ਯਾਰ ਹਾਂ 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 ਆਹੇ ਥੋੜੀ ਅਭੀ ਜੇ ਤੁਹਾਡੇ ਨਾਲ ਪੰਥ ਖੜਾ ਤਾਂ ਤੁਸੀਂ ਕਹੋ ਅਸੀਂ ਘਰੇ ਹੀ ਰੱਖਣੀ ਆ ਸੀਟ ਬਾਸ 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 ਇਹ ਤਾਂ ਹੁਣ ਅਸੀਂ ਕੱਲ ਛੇਡਾਂਗੇ ਨਾ ਇਹ ਮਰ ਜਾ ਹੌਣ ਤੇ ਸਹੀ ਇੱਕ ਵਾਰ ਕਲੀਅਰ ਹੋਣ ਦੇ ਦੇ ਪੇਪਰ ਆ 14 ਤਰੀਕ ਨੂੰ ਮੈਂ ਤਾਂ ਨਾਮਿਨੇਟ ਹੋ ਜਾਨਾ ਨਾ ਮੈਂ ਕਿਹਦੇ ਨਾਲ ਚ ਦੱਸ ਦੂੰਗਾ ਕਹਾਣੀ ਕੀ ਹੈ ਕੀ ਮੈਨੂੰ ਵੀ ਬਲ ਕੇ ਫੋਨ ਕਰਕੇ ਦੱਸੀ ਜਰੂਰ ਬਲੇ ਮਨਦੀਪ ਹਾਂ ਹਾਂ ਦੋ ਦੋ ਦਿਨ ਦੇ ਦੋ ਮੈਨੂੰ ਹਾਂ 14 ਤਰੀਕ ਤੱਕ ਕਹਿੰਦੇ 14 ਤਰੀਕ ਨੂੰ ਨਾਮਿਨੇਟ ਹੋ ਜਾਣਾ ਸਾਰਾ ਕੁਝ ਕਹਿੰਦਾ ਖਤਮ ਹੋ ਤਵਾ ਚੀਜ਼ ਉਹ 14 ਤਰੀਕ ਤੱਕ ਨਾਮਿਨੇਸ਼ਨ ਅੱਜ ਸ਼ੁਰੂ ਹੋ ਗਈ ਆ ਬਸ ਠੀਕ ਆ ਓਕੇ ਆ ਇਹਨਾਂ ਕੋਲੇ ਹਜੇ ਖਾਤਾ ਹੈ ਨਹੀਂ ਅੱਜ ਦੀ ਡੇਟ 'ਚ ਹੂੰ ਵੋਟ ਇਹਨਾਂ ਨੇ ਕਢਾ ਲਈ ਆ ਵੋਟ ਵੋਟ ਸਾਰਾ ਕੁਝ ਹੈਗਾ ਹਾਂ ਕੀ ਚਾਂਸ ਬਾਈ ਕੀ ਲੱਗਦਾ ਤੈਨੂੰ ਲੱਗਦਾ ਵੀ ਖੰਦੂਰ ਸਾਹਿਬ ਤੋਂ ਖੰਦੂਰ ਸਾਹਿਬ ਤੋਂ ਚਾਂਸ ਲੱਗਦਾ ਤੈਨੂੰ ਬਾਈ ਇਹਦੇ ਜਾਵਾ 100% ਹਾਂ ਉਕੀਆ ਉਕੀਆ ਫਿਰ ਤੋਕੀਆ ਕਹਿੰਦੇ ਕਿ ਮੇਰਾ ਹੀ ਲਾਉਣਾ ਆਉਂਦੇ ਸਿਰੋਂ ਪੀਛਲਾਬੀ ਵੀ ਖਾਲੜਾ ਵਾਲਾ ਹਾਂ ਨਹੀਂ ਸਹੀ ਗੱਲ ਆ ਸਹੀ ਗੱਲ ਆ ਇਹ ਤਾਂ ਮੈਂ ਮੰਨਦਾ ਪਰ ਕਰੂ ਕੀ ਪਤੰਦਰ ਜਿਹੜੇ ਬਿਆਨ ਦਿੱਤੇ ਹੋਏ ਨੇ ਏਜੰਸੀਆਂ ਮੂਰੇ ਬੈਠ ਬੈਠ ਕੇ ਕਿਹਾ ਹੋਇਆ ਇਹ ਨਹੀਂ ਇਟਲੀ ਚੋਂ ਮੁੰਡਾ ਵੀ ਚਕਾਇਆ ਹੋਇਆ ਇਥੇ ਭਾਈ ਉਹ ਉਹ ਇਹ ਬਾਹਰ ਨਹੀਂ ਆਉਂਦਾ ਹੂੰ ਇਹ ਜਿੱਤ ਕੇ ਵੀ ਬਾਹਰ ਨਹੀਂ ਆਉਣਾ ਹੂੰ ਭਾਈ ਇਹਦੇ ਬਿਆਨਾਂ ਨਾਲ ਅਮਰਤਪਾਲ ਨੇ ਜਦ ਏਜੰਸੀ ਨੂੰ ਤੋਂ ਬਿਆਨ ਲੱਤੇ ਨੇ ਇੱਥੇ ਇਟਲੀ ਤੋਂ ਮੁੰਡਾ ਚਕਾਇਆ ਇਹਨਾਂ ਨੇ ਇਥੋਂ ਇਟਲੀ ਤੋਂ ਇਥੋਂ ਉਹ ਕਿਵੇਂ ਉਹ ਮੈਂ ਤੁਹਾਨੂੰ ਵੀਡੀਓ ਸੈਂਡ ਕਰੂੰਗਾ ਰਾ ਵਾਲੇ ਦੇ ਏਜੰਟ ਦੀ ਉਹਦੀ ਉਹ ਕੀਤੀ ਉਹਦੀ ਆਡੀਓ ਲੌਗ ਲਈ ਕੋਈ ਉਹਦੀ ਨਹੀਂ ਮੈਂ ਤੁਹਾਨੂੰ ਦੱਸਦਾ ਇਹਦੇ ਜਿੱਤਨ ਨਾਲ ਸਿਰਫ ਇੱਕ ਫਾਇਦਾ ਹੋਣਾ ਕਿ ਖਤ ਐਨਐਸਏ ਟੁੱਟ ਜੂਗੀ ਸਾਰਿਆਂ ਦੀ ਹਾਂ ਤੇ ਦੂਜਾ ਜਿਹੜੇ ਇੱਥੇ 30 ਅੰਮ੍ਰਿਤਸਰ ਜੇਲ੍ਹ ਚ ਬੈਠੇ ਆ ਉਹਨਾਂ ਦੀ ਜਮਾਨਤਾਂ ਹੋ ਜਾਣੀਆਂ ਹਾਂ ਇਹ verdade ਪਰ ਮੰਦੀਪ ਵੀਰੇ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹ ਤੇ ਗੱਲ ਤੂੰ ਚੱਲ ਮੇਰੇ ਨਾਲ ਵੱਧ ਐਕਸਪੀਰੀਅੰਸ ਤੈਨੂੰ ਤੂੰ ਵਕੀਲ ਹੈ ਪਰ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਬਾਕੀ ਨਾਲ ਦੇ ਬੰਦੇ ਹੋਣਗੇ ਬਾਹਰ ਆਉਣਗੇ ਉਹ ਐਨਐਸ ਤਰ੍ਹਾਂ ਕੇ ਨਹੀਂ ਉਹ ਤੀਆਂ ਤੀ ਜਿਹੜੇ ਅਮਰਸਰ ਦੇਲ ਚ ਉਹਨਾਂ ਦੀ ਜਮਾਨਤਾ ਹੋ ਜਾਣੀ ਆ ਹੂੰ ਚਲੋ ਕਹਿੰਦੇ ਤਾਂ ਹੈਗੇ ਦੇਖਦੇ ਆ ਹਾਂ ਉਹਨਾਂ ਦੀ ਹੋਣ ਲੱਗ ਜਾਣੀ ਆ ਵੀ ਜਮਾਨਤਾ ਹੂੰ ਤੇ ਅਮਰਤਪਾਲ ਦਾ ਕੋਈ ਚਾਂਸ ਨਹੀਂ ਹੈਗਾ ਨਹੀਂ ਉਹਦਾ ਨਹੀਂ ਕਿਉਂਕਿ ਉਹਦੇ ਤੇ ਕੇਸ ਚੱਲੂਗਾ ਨਾ ਜੇ ਹੁਣ ਦੂਜੇ ਡੇਡ ਡੇਡ ਸਾਲ ਕੱਟ ਗਏ ਕਹਦਾ ਇਹਨੂੰ ਕਿਵੇਂ 1.5 ਸਾਲ ਤੋਂ ਪਹਿਲਾਂ ਕੱਢ ਦੇਣਗੇ ਉਹ ਤਾਂ ਹੈ ਗੱਲ ਸਹੀ ਆ ਹੈਗਾ ਤਾਂ ਯਾਰ ਭਾਜਪੀ ਦਾ ਬੰਦਾ ਆਇਆ ਤਾਂ ਸਿਰਫ ਆਪਣੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਪਤਾ ਨਹੀਂ ਹੁਣ ਅਵਸ਼ਧਾ ਸ਼ਰਿਆਮੇ ਸ਼ੋ ਹੋ ਗਿਆ ਭਾਈ ਆ ਜਾਦ ਕੇ ਖੜਿਆ ਇਹ ਬਾਈ ਇਹ ਗੱਲ ਜੇ ਮੈਂ ਕਹੂੰਗਾ ਨਾ ਤਾਂ ਲੋਕ ਕਹਿਣਗੇ ਜਾਣ ਕੇ ਕਹਿੰਦਾ ਹਾਂ ਨਹੀਂ ਇਹ ਗੱਲ ਅਸੀਂ ਕਹਾਂਗੇ ਫਿਕਰ ਨਾ ਕਰ ਤੂੰ ਕੋਈ ਗੱਲ ਨਹੀਂ ਸੀ ਤਾਂ ਕਹਿ ਵੀ ਰਹੇ ਹੁਣ ਤੱਕ ਨਹੀਂ ਮੈਂ ਮੈਂ ਜੇ ਇਹ ਗੱਲ ਕਹਿੰਨਾ ਨਾ ਤਾਂ ਮੇਰੇ ਤੇ ਗੱਲ ਆ ਜੈਣੀ ਵੀ ਮਨਦੀਪ ਜਾਣ ਕੇ ਗੱਲ ਕਰਦਾ ਹੈ ਸਹੀ ਗੱਲ ਆ ਸਹੀ ਗੱਲ ਆ ਚਲ ਕੋਈ ਨਾ ਮੰਦੀਬ ਨੇ ਕਰਾਂਗੇ ਫ੍ਰੀ ਗੱਲ ਫਿਰ ਮੈਨੂੰ ਕਰ ਦਿਓਗੇ ਰੋਵੀ ਬਣ ਕੇ ਗੱਲ ਬਾਤ ਸੀਗਾ ਓਕੇ ਕਰ ਦਿਓ ਦਾ ਮੈਂ ਤੁਹਾਨੂੰ ਦੱਸਤੀ ਗੱਲ ਵੀ ਇਹਦੇ ਚਾਂਸ ਹੈਗੇ ਆ ਵੀ ਇਹਨੂੰ ਉਥੋਂ ਨਾ ਮਿਲੇ ਔਰ ਇਹਨੂੰ ਫਾਰਮ ਨਾ ਭਰਨ ਦੇਣ ਕਿਉਂਕਿ ਟੈਕਨੀਕਲ ਟੈਕਨੀਕਲੀ ਤਾਂ ਸਾਰਾ ਕੁਝ ਪੂਰਾ ਹੋਣਾ ਚਾਹੀਦਾ ਨਾ ਹਾਂ ਉਹ ਖਾਤਾ ਹੈ ਹਾਂ ਉਹ ਤਾਂ ਹੈ ਗੱਲ ਸਹੀ ਆ ਸਹੀ ਆ ਯਾਰ ਇਹਦੇ ਕੋਲ ਤਾਂ ਕਹਿੰਦੇ ਪੇਪਰ ਵੀ ਨਹੀਂ ਇਹਦੇ ਕੋਲ ਤਾਂ ਕਹਿੰਦੇ ਇਨੀਨ ਗਵਰਨਮੈਂਟ ਦੇ ਪੇਪਰ ਤੱਕ ਵੀ ਨਹੀਂ ਇਕੱਲਾ ਪਾਸਪੋਰਟ ਚੱਕੀ ਵਰਦਾ ਨਹੀਂ ਨਹੀਂ ਹੈਗੇ ਇਹਦੇ ਕੋਲ ਵੋਟ ਹੈਗੀ ਇਹਦੇ ਘਰ ਦੇ ਕਢਾਈ ਕਰਦੇ ਆ अच्छा गल, गल, दे दे तेरां च, तेरां वोट ਕਢਾ ਵੀ ਲਈ ਤੇ ਉਹਨਾਂ ਨੇ? ਵੋਟ ਕਢਾ ਵੀ ਲਈ ਉਹਨਾਂ ਨੇ ਸਰਟੀਫਾਈਡ ਕਾਪੀ। ਬਈ ਇਹ ਵੀ ਗੱਲ ਹੈਰਾਨੀ ਦੀ ਗੱਲ ਹੈ ਵੀ ਕਿਹੜੇ ਹਿਸਾਬ ਨਾਲ 4 ਪੋਰਟ ਬਣ ਗਈ ਬੰਦੇ ਦੀ ਦੇਖ ਲਾ ਆਪਣੇ ਇੰਡੀਆ ਦੇ ਵਿੱਚ ਕੀ ਸਿਸਟਮ ਚੱਲਦਾ ਹੈ? 2013 ਚ 13 ਦਾ ਹੀ ਉੱਥੇ ਗਿਆ ਹੋਇਆ ਤਾਂ ਬਈ। ਹਾਂ। ਪਰ ਇਹਦੀ ਵੋਟ ਬਣ ਗਈ ਆ, ਬਣੀ ਹੋਈ ਆ। ਹਾਂ ਠੀਕ ਆ ਠੀਕ ਆ ਚਲੋ ਉਹਦਾ ਪੋਰਟ ਕਾਰਡ ਹੋਰ ਸਾਰਾ ਕੁਝ ਉਹਨਾਂ ਨੇ ਕਢਾ ਲਿਆ। ਹਾਂ ਠੀਕ ਆ। ਮੈਨੂੰ ਇਹ ਹੈਰਾਨੀ ਸੀ ਵੀ ਇਹਦੀ ਕੋਈ ਵੋਟ ਹੀ ਨਹੀਂ ਹੋਣੀ। ਹਾਂ। ਹੁਣ ਮੈਂ ਤੁਹਾਨੂੰ ਦੱਸਦਾ ਦੀਪ ਬਾਈ ਕੋਲੇ ਵੋਟ ਹੈ ਨਹੀਂ ਸੀ ਨਾਲੇ ਉਹ ਇੰਡੀਆ ਚ ਸੀ। ਹਾਂ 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 ਹਾਂ। ਬਾਈ ਇਹ ਮੈਨੂੰ ਹਨਾ ਗੁੱਸਾ ਪਤਾ ਕਿਹੜੀ ਗੱਲ ਤੋਂ ਆਉਂਦਾ ਜਿਆਦੇ ਦੀਪ ਦੀਆਂ ਫੋਟੋਆਂ ਨਾਲ ਲਾ ਲਾ ਕੇ ਹਨਾ ਪ੍ਰਚਾਰ ਕਰਦੇ ਨੇ ਮੈਨੂੰ ਗੁੱਸਾ ਉਹ ਗੱਲ ਤੋਂ ਆਉਂਦਾ ਸੁਣ ਨਹੀਂ ਲਾਉਂਦੇ ਉਹ ਵੀ ਉਦੋਂ ਲਾਇਆ ਇਹਨਾਂ ਨੇ ਜਦੋਂ ਮੈਂ ਗਿਆ ਉਹ ਨਹੀਂ ਲਾਰੇ ਹੂੰ ਨਹੀਂ ਮੈਂ ਦੇਖਿਆ ਬਾਈ ਆਪਣੇ ਲੋਕ ਹਨਾ ਜਿਹੜੇ ਇਹ ਤਾਂ ਤੁਸੀਂ ਇੱਥੇ ਚ ਗਰਾਊਂਡ ਲੈਵਲ ਤੇ ਇਸ ਟਾਈਮ ਜਿਹੜੀ ਸੋਸ਼ਲ ਮੀਡੀਆ ਤੇ ਇਸ ਟਾਈਮ ਕਿਹਨਾਂ ਤੁਰੇ ਹੋਏ ਹਨਾ ਉਹ ਲਾਉਂਦੇ ਆ ਜਿਹੜੇ ਇਹਦੇ ਨਾਲ ਦਿਲੋਂ